ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਹਰਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਸੋਹਣੀ ਲੱਗੀ, ਦੇਖ ਲਓ ਪ੍ਰੋਪਰ, ਸੋਹਣੀ ਲੱਗੀ ਤਾਂ ਲਾਈਕ ਕਰ ਜਿਓ, ਸੋਹਣਾ ਜਿਹਾ ਕਮੈਂਟ ਕਰ ਜਿਓ ਤੇ ਸ਼ੇਅਰ ਕਰਿਓ ਹਨਾ। ਵੀਡੀਓ ਸ਼ੇਅਰ ਕਰਿਆ ਕਰੋ, ਉਹਦੇ ਨਾਲ ਤੁਹਾਡਾ ਜਿਹੜੇ ਹੋਰ ਦੋਸਤ ਮਿੱਤਰ ਹੁੰਦੇ ਆ ਆਪਣੇ ਹਨਾ, ਭੈਣਾਂ ਹੁੰਦੀਆਂ ਨੇਗੀਆਂ, ਉਹਨਾਂ ਦਾ ਫਾਇਦਾ ਹੋ ਜਾਂਦਾ ਹੁੰਦਾ। ਮੈਨੂੰ ਨਾ ਬਾਹਲੀ ਉੱਚੀ ਆਵਾਜ਼ 'ਚ ਵੀਡੀਓ ਬਣਾਉਣ ਦਾ, ਮਤਲਬ ਮੈਂ ਵੀ ਬਣਾ ਸਕਦਾ, ਉੱਚੀ ਆਵਾਜ਼ ਬਥੇਰੀ ਆ, ਪਰ ਉਹ ਮੈਨੂੰ ਵਧੀਆ ਨਹੀਂ ਲੱਗਦਾ ਹੁੰਦਾ ਵੀ ਆਪਾਂ ਦੇਖੋ ਸਿੰਪਲ ਸੁਪਰ ਚੀਜ਼ ਲੈ ਕੇ ਆਉਣੇ ਆ, ਉਸ ਹਿਸਾਬ ਨਾਲ ਹੀ ਆਪਣੀ ਬੋਲਚਾਲ ਆ ਜੀ। ਉਵੇਂ ਉਹ ਉੱਚੀ ਆਵਾਜ਼ 'ਚ ਓਏ ਕਰ ਉਹ ਫਲਾਨਾ ਤੇ ਕਹੋ, ਆਪਾਂ ਨੂੰ ਚੀਜ਼ਾਂ ਆਉਂਦੀਆਂ ਨਹੀਂ ਜੀ। ਨੈਚੁਰਲ ਜਿਹੇ ਤਰੀਕੇ ਨਾਲ ਆਪਾਂ ਮਤਲਬ ਕੰਮ ਕਰਕੇ ਰਾਜੀ ਹਾਂ। ਤੇ ਹੁਣ ਗੱਲ ਕਰਦੇ ਆ ਸੂਟਾਂ ਦੀ ਜੀ ਹਨਾ। ਇਹ ਮੇਰੇ ਕੋਲ ਕਰੇਵ ਦਾ ਸੂਟ ਆ, ਕਰੇਵ ਵਧੀਆ ਲੱਗੀ ਹੋਈ ਆ, ਮਤਲਬ ਜਿਹੜਾ 4 ਤੇ 500 ਰੁਪਏ, 500 ਰੁਪਏ ਦਾ ਆਈਡੀਆ ਬਾਜ਼ਾਰ 'ਚ ਵਿਕਦਾ, ਆਪਾਂ 400 ਰੁਪਏ ਦਾ ਵੇਚਦੇ ਆ। ਉਹ ਵਾਲੀ ਕਰੇਵ ਲਾਈ ਹੈ ਜਿਹਨੂੰ ਸਸਤੀ ਕਰੇਵ ਨਹੀਂ ਲਾਈ ਹੈਗੀ। ਜੇ ਤੁਸੀਂ ਸਸਤੀ ਲਵਾਉਣੀ ਹੈ ਤਾਂ ਸੂਟ ਬਹੁਤ ਘੱਟ ਤਿਆਰ ਹੋ ਜਾਊਗਾ, ਪਰ ਆਪਾਂ ਵਧੀਆ ਵਾਲੀ ਕਰੇਵ ਲਵਾਈ ਆ। ਇਹ ਇੱਕ ਮੇਰੇ ਹਿਸਾਬ ਨਾਲ ਵੀ ਨਵਾਂ ਜਿਹਾ ਕਨਸੈਪਟ ਤਿਆਰ ਕਰਵਾਇਆ ਮੈਂ, ਸਿੰਪਲ ਸੁਪਰ, ਜਿਵੇਂ ਬੱਚਿਆਂ ਦੇ ਸਕੂਲਾਂ 'ਚ ਫੰਕਸ਼ਨ ਵਗੈਰਾ ਹੁੰਦਾ ਨਾ ਕੁੜੀਆਂ ਦੇ, ਉਹਨਾਂ ਨੇ ਸੂਟ ਲੈਣੇ ਹੁੰਦੇ, ਉਹ ਚੀਜ਼ ਨਾਲ ਇਹਦੀ ਕੋਈ ਲੰਬਾਈ ਦਾ ਚੱਕਰ ਨਹੀਂ, ਜਿੰਨਾ ਮਰਜ਼ੀ ਬਣਾ ਲਓ, ਛੋਟਾ ਵੱਡਾ ਕਰਕੇ ਬਣਾ ਸਕਦੇ ਹੋ ਨਾ। ਕੋਈ ਜਿਵੇਂ ਛੋਟਾ ਫੰਕਸ਼ਨ ਆ, ਜਿਵੇਂ ਜਾਗੋ ਵਗੈਰਾ ਦਾ ਹੁੰਦਾ, ਸਿੰਪਲ ਕੁੜੀਆਂ ਜਿਹੜਾ ਨਹੀਂ ਹੈਵੀ ਪਾਉਂਦੀਆਂ, ਕਢਾਈ ਵਗੈਰਾ ਨਹੀਂ, ਅਨਮੈਰਿਡ ਕੁੜੀਆਂ ਹੁੰਦੀਆਂ ਨੇ, ਕਢਾਈ ਕੁੜੀ ਨਹੀਂ ਪਾਉਣੀ ਹੁੰਦੀ ਨਾ, ਉਹ ਇਹ ਚੀਜ਼ਾਂ ਵੇਅਰ ਕਰ ਸਕਦੇ ਆ। ਮੇਰੇ ਹਿਸਾਬ ਨਾਲ ਵਧੀਆ ਹੈਗਾ। ਜੇ ਤੁਸੀਂ ਪਸੰਦ ਕਰੋਗੇ ਇਹ ਚੀਜ਼ ਨੂੰ ਤਾਂ ਮੈਂ ਸਾਰੇ ਕਲਰ ਤੇ ਸਾਰੇ ਮਤਲਬ ਤਿਆਰ ਕਰਵਾ ਲੂੰਗਾ ਜੇ ਤੁਸੀਂ ਪਸੰਦ ਕਰੋਗੇ ਨਾ। ਸੂਟ ਦਾ ਪ੍ਰਾਈਸ ਰੱਖਿਆ ਸਿਰਫ ਆਪਾਂ 500 ਰੁਪਇਆ। ਵਧੀਆ ਵਾਲੀ ਕਰੇਪ ਲੱਗੀ ਆ, ਫੇਰ ਦੱਸ ਰਿਹਾ ਮੈਂ, ਜੇ ਇਹਦੇ ਤੇ ਮੈਂ ਸਸਤੀ ਕਰੇਪ ਲਾਉਂਗਾ ਜਿਹੜੀ ਬਾਜ਼ਾਰ ਦੇ ਵਿੱਚ 250-300 ਰੁਪਏ ਦੀ ਵਿਕਦੀ ਹੈ, ਤਾਂ ਸਸਤਾ ਹੋਰ ਸੂਟ ਸਸਤਾ ਹੋ ਜਾਊਗਾ, ਪਰ ਮੈਂ ਤੇ ਵਧੀਆ ਜਿਹੀ ਕਰੇਪ ਲਵਾਈ, ਇਸ ਕਰਕੇ ਸੂਟ ਦਾ ਰੇਟ ਆ 500 ਰੁਪਇਆ। ਲਓ ਜੀ, ਕਲਰ ਇਹ 'ਚ ਬਹੁਤ ਪਿਆਰੇ ਆ। ਆਹ ਦੇਖ ਲਓ, ਬਸ ਇਦਾਂ ਸਿੰਪਲ ਬਣਾਇਆ ਹੋਇਆ, ਇਹਦੇ ਤੇ ਆਹ ਲੱਗੇ ਹੋਇਆ ਜੋ ਵੀ ਹੈਗਾ ਲੱਗਿਆ ਹੋਇਆ ਸਰਕਲ ਜੀ, ਤੇ ਦੁਪੱਟਾ ਲਵਾਇਆ ਇਹਨੂੰ ਵਧੀਆ ਚਿਨੌਨ ਦਾ। ਦੁਪੱਟਾ ਵੀ ਇਹਨੂੰ 250 ਵਾਲਾ ਲਵਾਇਆ, ਜਿਹੜਾ ਆਪਾਂ 250 ਰੁਪਏ ਦਾ ਵਾਈਟ ਵਿਕਦਾ ਨਾ, ਉਹ ਵਾਲਾ ਦੁਪੱਟਾ ਲਵਾਇਆ, ਬਹੁਤ ਖੁੱਲ੍ਹਾ ਡੁੱਲਾ ਜੀ। ਦੇਖੋ, 500 ਰੁਪਏ ਦਾ ਜੇ ਤੁਹਾਨੂੰ ਸੂਟ ਤਿਆਰ ਕਰਕੇ ਦਿੱਤਾ ਤਾਂ ਮੰਨ ਕੇ ਚਲੋ ਜੇ ਤੁਸੀਂ ਕੱਲਾ ਕੱਲਾ ਲੈ ਕੇ ਤਿਆਰ ਕਰੋਗੇ ਤਾਂ ਬਹੁਤ ਮਹਿੰਗਾ ਵਿਕੂਗਾ। ਆਪਾਂ 500 ਰੁਪਏ ਦੇ ਵਿੱਚ ਤੁਹਾਨੂੰ ਕੰਬੋ ਬਣਾ ਕੇ ਦੇਤਾ ਕਿ ਸਸਤਾ ਬਣ ਜਾਊਗਾ। ਠੀਕ ਹੈ, ਦੇਖੋ ਜੀ ਦੁਪੱਟਾ, ਆਹ ਸੂਟ ਤਿਆਰ ਕਰਵਾਇਆ, 5 ਮੀਟਰ ਦਾ ਪੂਰਾ ਸੂਟ ਆ, ਵਧੀਆ ਵਾਲੀ ਕਰੇਪ ਲੱਗੀ ਆ, ਫੇਰ ਦੱਸ ਰਿਹਾ, ਵਧੀਆ ਵਾਲੀ ਕਰੇਪ ਲੱਗੀ ਆ, ਚਿਨੌਨ ਦਾ ਦੁਪੱਟਾ ਲੱਗਿਆ ਹੋਇਆ ਜੀ, ਗੋਟਾ ਲੱਗਿਆ ਹੋਇਆ ਆਲੇ ਦੁਆਲੇ ਚਾਰੇ ਪਾਸੇ, ਤੇ ਇੱਕ ਆਹ ਜੋ ਵੀ ਪੈਚ ਵਰਕ ਹੈਗਾ ਉਹ ਬਣਾਇਆ ਹੋਇਆ। ਜੇ ਇਹ ਚੀਜ਼ ਨੂੰ ਤੁਸੀਂ ਪਸੰਦ ਕਰੋਗੇ, ਕਲਰ ਤੁਹਾਨੂੰ ਦੇ ਦਾਂਗੇ, ਇਹਦੇ 'ਚ ਹੈਗੇ ਆ ਆਪਣੇ ਕੋਲੇ ਕਲਰ, ਮੈਂ ਇੱਕ ਵਾਰੀ ਦਿਖਾ ਦੇਣਾ। ਜੇ ਪਸੰਦ ਕਰੋਗੇ ਤਾਂ ਹਰ ਇੱਕ ਕਲਰ ਤੁਹਾਨੂੰ ਇਹ ਆਪਾਂ ਤਿਆਰ ਕਰਵਾ ਕੇ ਦੇ ਦਾਂਗੇ ਜਲਦੀ ਤੋਂ ਜਲਦੀ, ਜਿਵੇਂ ਤੁਹਾਡਾ ਰਿਸਪੌਂਸ ਹੋਊਗਾ ਉਸ ਹਿਸਾਬ ਨਾਲ ਕਰ ਲਾਂਗੇ ਜੀ। ਅੱਛਾ, ਸੂਟ ਦਾ ਪ੍ਰਾਈਸ ਆਪਾਂ ਰੱਖਿਆ ਸਿਰਫ 500 ਰੁਪਇਆ। ਜੇ ਤਾਂ ਦੁਕਾਨ ਤੋਂ ਆ ਕੇ ਲੈਣਾ ਤਾਂ 500 ਰੁਪਏ ਦਾ ਜੀ, ਅਗਰ ਦੂਰੋਂ ਵੀਡੀਓ ਦੇਖਦੇ ਨਹੀਂ ਆ ਸਕਦੇ, ਆਨਲਾਈਨ ਮੰਗਵਾਉਣਾਗਾ, ਨੰਬਰ ਹੈਗਾ ਆਪਣਾ 9494316000, ਤਾਂ 550 ਰੁਪਏ, 50 ਰੁਪਏ ਸ਼ਿਪਿੰਗ ਚਾਰਜ ਲੱਗੂ ਇੱਕ ਸੂਟ ਦੇ ਉੱਤੇ। ਤੁਸੀਂ ਇੱਕ ਲਓ 50 ਰੁਪਏ, ਦੋ ਲੱਗਣਗੇ ਤਾਂ 1100 ਰੁਪਏ ਤੁਹਾਨੂੰ ਘਰੇ ਮਤਲਬ ਪਹੁੰਚ ਜਾਊਗਾ, ਤੇ ਤਿੰਨ ਲਓਗੇ ਤਾਂ ਉਸ ਹਿਸਾਬ ਨਾਲ ਹੋਊਗਾ। ਸਿਰਫ 500 ਰੁਪਏ ਦਾ। ਕਲਰ ਹਜੇ ਮੇਰੇ ਕੋਲ ਲਿਮਟਡ ਵੀ ਆ ਕੁਛ, ਇਹ ਸੇਲ ਕਰਤੇ, 5-6 ਦਿਨਾਂ ਦਾ ਆਇਆ ਹੋਇਆ ਸੀਗਾ ਤੇ ਦੁਕਾਨ ਤੇ ਬਿਜੀ ਹੋਣ ਦੀ ਵਜ੍ਹਾ ਕਰਕੇ ਵੀਡੀਓ ਬਣਾਈ ਨਹੀਂ ਜਾ ਰਹੀ ਸੀ। ਹੁਣ ਕੰਟੀਨਿਊ ਵੀਡੀਓ ਬਣਾ ਕੇ ਰੱਖਾਂਗੇ। ਆਹ ਲਓ ਜੀ, ਦੇਖੋ, ਇਹਦੇ ਨਾਲ ਇਹ ਕਲਰ ਹੋ ਗਿਆ, ਮਹਿੰਦੀ ਆ ਗਿਆ, ਮਹਿਰੂਨ ਕਲਰ ਆ ਗਿਆ ਜੀ ਹਨਾ। ਜਿਵੇਂ ਜਿਵੇਂ ਤੁਸੀਂ ਇਹ ਚੀਜ਼ਾਂ ਨੂੰ ਪਸੰਦ ਕਰੋਗੇ, ਜਿਹੜੇ ਜਿਹੜੇ ਕਲਰ, ਤਕਰੀਬਨ ਸਾਰੇ ਕਲਰਾਂ 'ਚ ਮੈਂ ਤੇ ਰੈਡੀ ਕਰਵਾ ਲੂੰਗਾ। ਚੀਜ਼ ਬਹੁਤ ਪਿਆਰੀ ਆ ਜੀ, ਵਧੀਆ ਵਾਲੀ ਕਰੇਪ ਲੱਗੀ ਹੋਈ ਆ, ਬਹੁਤ ਸੋਹਣੀ ਚੀਜ਼ ਆ, ਚਿਨੌਨ ਦਾ ਦੁਪੱਟਾ ਪਿਓਰ, ਸਿਰਫ 500 ਰੁਪਏ ਦਾ। ਦੁਕਾਨ ਤੋਂ ਆ ਕੇ ਲੈਣਾ ਤਾਂ 500 ਰੁਪਏ ਦਾ, ਅਗਰ ਕੋਰੀਅਰ ਕਹੋਗੇ ਤਾਂ 550 ਰੁਪਏ ਦਾ। Nangal Cloth House, ਮਹਿਲ ਕਲਾਂ, ਮਹਿਲ ਕਲਾਂ ਬਾਜ਼ਾਰ ਦੇ ਵਿੱਚ ਪੀਰਖਾਨਾ ਜੀ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕਿਚਨ ਵਾਲੀ ਗਲੀ ਆ, ਗਲੀ 'ਚ ਆਪਣੀ ਦੁਕਾਨ ਆ। ਨਹੀਂ ਪਤਾ ਲੱਗਦਾ ਤਾਂ ਆਪਣਾ ਨੰਬਰ ਹੈਗਾ 9494316000 ਤੇ ਕੰਟੈਕਟ ਕਰ ਲਓ, ਫੋਨ ਕਰ ਲਿਆ ਕਰੋ ਤੇ ਤੁਹਾਨੂੰ ਐਡਰੈਸ ਵਗੈਰਾ ਸਮਝਾ ਦਾਂਗੇ। ਦੁਕਾਨ ਤੋਂ ਆ ਕੇ ਬਾਈ ਕਰਨਾ ਤਾਂ ਆ ਜਾਓ ਜੀ, ਜਦੋਂ ਮਰਜ਼ੀ ਆ ਜਾਓ। ਵਾਧੂ ਆਪਣੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦਾ ਮਾਲ ਆਪਣੇ ਕੋਲ, ਸਸਤਾ ਮਹਿੰਗਾ ਜਿਹੋ ਜਿਹਾ ਮਰਜ਼ੀ ਲੈ ਲਓ, ਮਿਲ ਜੂਗਾ। ਅਗਰ ਤੁਸੀਂ ਕੰਮ ਵੀ ਕਰਦੇ ਹੋ ਨਾ ਥੋਕ, ਮਤਲਬ ਆਪਣਾ ਥੋਕ ਦਾ ਕੰਮ ਵੀ ਹੈਗਾ, ਤੁਸੀਂ ਕੰਮ ਕਰਦੇ ਹੋ ਘਰੇ, ਤਾਂ ਮਾਲ ਪਰਚੇਜ ਕਰਨ ਲਈ ਦੁਕਾਨ ਵਾਸਤੇ ਆਪਣੇ ਕੋਲੇ ਆ ਸਕਦੇ ਹੋ ਜੀ। ਬਹੁਤ ਹੀ ਸਸਤੇ ਰੇਟਾਂ 'ਚ ਤੁਹਾਨੂੰ ਦੇ ਦਾਂਗੇ। ਤੁਹਾਨੂੰ ਪਤਾ ਹੀ ਆ ਮੈਂ ਸਸਤੇ ਵੇਚਦਾ, ਤਾਂ ਮੇਰਾ ਹੋਲਸੇਲ ਪ੍ਰਾਈਸ ਬਹੁਤ ਸਸਤਾ ਹੋਊਗਾ ਜੀ। ਜਲਦੀ ਤੋਂ ਜਲਦੀ ਆ ਜਾਓ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਆ ਜਾਓ ਜੀ। ਆਹ ਸੂਟ ਹੈਗੇ ਆ ਮੇਰੇ ਕੋਲ ਲਿਮਟਡ ਦੇ ਰਹਿ ਗਏ, ਬੁੱਕ ਕਰ ਲਓ ਜੀ। ਇਹਨਾਂ ਚੋਂ ਕੋਈ ਪਸੰਦ ਆ, ਅਗਰ ਇਹਨਾਂ 'ਚ ਤੁਸੀਂ ਕੋਈ ਕਲਰ ਤਿਆਰ ਕਰਵਾਉਣਾਗਾ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਕਲਰ ਤੁਹਾਨੂੰ ਮਿਲ ਜੂਗਾ। ਪਰ ਕੋਸ਼ਿਸ਼ ਕਰਿਓ ਚਾਰ ਪੰਜ ਸੂਟ ਤਿਆਰ ਕਰਨ ਦੀ, ਇੱਕ ਸੂਟ ਤਿਆਰ ਕਰਨ ਦੇ ਵਿੱਚ ਥੋੜ੍ਹੀ ਪ੍ਰੋਬਲਮ ਹੋ ਜਾਂਦੀ ਆ। ਬਲੈਕ ਤਾਂ ਵੈਸੇ ਆਈ ਜਾਣਗੇ ਥੋੜ੍ਹੇ ਦਿਨਾਂ ਦੇ ਵਿੱਚ, ਪਰ ਜੇ ਮੰਨ ਲਓ ਤੁਸੀਂ ਸੂਟ ਰੈਡੀ ਕਰਵਾਉਣਾ ਨਾ, ਕੋਈ ਫੰਕਸ਼ਨ ਆ, ਤਾਂ ਮਿਲ ਕੇ ਦੋ ਤਿੰਨ ਮਤਲਬ ਭੈਣਾਂ ਮਿਲ ਕੇ ਨਾ ਸੂਟ ਚਾਰ ਪੰਜ ਮੇਰੇ ਕੋਲੋਂ ਕਲਰ ਮੈਨੂੰ ਦੱਸ ਦਿਓ, ਮੈਂ ਤਿੰਨ ਚਾਰ ਤਿਆਰ ਕਰਵਾ ਕੇ ਦੇ ਦੂੰਗਾ। ਗਰੰਟੀ ਆ ਜੀ ਇਹਦੇ ਵਿੱਚ ਸੇਮ ਮਤਲਬ ਕੱਪੜੇ ਦੇ ਵਿੱਚ ਜੇ ਤੁਸੀਂ ਸਸਤੀ ਕਰੇਵ ਲਵਾ ਕੇ ਤਿਆਰ ਕਰਾਉਣਾ ਤਾਂ 100 ਰੁਪਿਆ ਹੋਰ ਫਰਕ ਪੈ ਜਾਊਗਾ ਕੱਪੜੇ ਦਾ, 400 ਰੁਪਏ ਦਾ ਰੈਡੀ ਹੋ ਜਾਊਗਾ। ਦੱਸ ਦਿਓ ਜਿਵੇਂ ਵੀ ਹੋਇਆ, ਜੇ ਤੁਸੀਂ ਬਲਕ ਦੇ ਵਿੱਚ ਤਿਆਰ ਕਰਵਾਉਣਾ ਤਾਂ ਆਪਾਂ ਹੋਰ ਵੀ ਰਿਆਇਤ ਕਰ ਦਾਂਗੇ ਜੀ, ਕੋਈ ਚੱਕਰ ਵਾਲੀ ਗੱਲ ਨਹੀਂ। Nangal Cloth House ਮਹਿਲ ਕਲਾਂ, ਫਿਰ ਦੱਸ ਰਿਹਾ ਜੀ, ਬਾਜ਼ਾਰ ਦੇ ਵਿੱਚ ਪੀਰਖਾਨਾ, ਪੀਰਖਾਨੇ ਦੇ ਬਿਲਕੁਲ ਸਾਹਮਣੇ ਕੇਚਨ ਵਾਲੀ ਗਲੀ ਹੈ, ਗਲੀ 'ਚ ਆਪਣੀ ਦੁਕਾਨ ਹੈ। ਮਹਿਲ ਕਲਾਂ ਟਾਊਨ ਦਾ ਨਾਮ ਹੈ ਜੀ, ਦੁਕਾਨ ਦਾ ਨਾਮ ਹੈਗਾ Nangal Cloth House. ਜਲਦੀ ਮਿਲਦਾ ਹੋਰ ਸੋਹਣੇ ਸੋਹਣੇ ਸੂਟਾਂ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।